ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਬਰਬਰੀ ਕਾਟਨ ਆ ਗਈ ਜੀ। ਬਰਬਰੀ ਕਾਟਨ ਦੇ ਪਹਿਲਾਂ ਵੀ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਨਵੇਂ ਦੁਬਾਰੇ ਫੁੱਲ ਡਿਜ਼ਾਈਨਾਂ 'ਚ ਮਾਲ ਆ ਚੁੱਕਾ ਜੀ। ਬਰਬਰੀ ਕਾਟਨ ਦੇ ਵਿੱਚ ਬਿਲਕੁਲ ਏਕੇ ਟੈਕਸ ਮਿਲ ਦਾ ਕੱਪੜਾ ਜੀ, ਫੈਂਸੀ ਕੁਆਲਿਟੀ ਦੇ ਵਿੱਚ ਮੈਚਿੰਗ ਸੂਟ ਹੈ ਸਾਰੇ ਇਹ। ਆ ਦੇਖੋ ਜੀ, ਏਕੇ ਟੈਕਸ ਮਿਲ ਦਾ ਕੱਪੜਾ ਹੈਗਾ,
ਲੈਣੀ।
ਏਕੇ ਟੈਕਸ ਮਿਲ ਦਾ ਕੱਪੜਾ ਜੀ। ਇਹ ਸਾਰੇ ਮੈਚਿੰਗ ਸੂਟ ਨੇ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਆ ਚੁੱਕਿਆ ਇਹਦੇ ਵਿੱਚ। ਆ ਦੇਖੋ ਜੀ, ਬਹੁਤ ਆ ਆ ਡਿਜ਼ਾਈਨ ਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਤਿੰਨ ਕਲਰਾਂ ਦੇ ਵਿੱਚ ਮਾਲ ਹੈ। ਏਕੇ ਟੈਕਸ ਮਿਲ ਦਾ ਕੱਪੜਾ ਸਾਰਾ ਜੀ ਇਹ। ਮੈਚਿੰਗ ਸੂਟ ਸਪੈਸ਼ਲ ਕਰਵਾ ਚੌਥ ਸੇਲ ਮੇਲਾ ਲਾ ਚੁੱਕਿਆ ਹੈ ਜੀ। ਕਰਵਾ ਚੌਥ ਸੇਲ ਮੇਲਾ ਫੈਂਸੀ ਕੁਆਲਿਟੀ ਦੇ ਵਿੱਚ ਬਹੁਤ ਹੀ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਿਆ ਜੀ ਸਾਰੇ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਆ ਗਏ ਜੀ। ਇਹ ਡਿਜ਼ਾਈਨ 'ਚ ਵੀ ਤਿੰਨ ਕਲਰ ਨੇ। ਇਹ ਮੈਚਿੰਗ ਸੂਟ ਹੈ। ਇਹ ਏਕੇ ਟੈਕਸ ਮਿਲ ਦਾ ਕੱਪੜਾ ਜੀ। ਕੱਪੜਾ ਸਾਰਾ ਏਕੇ ਟੈਕਸ ਮਿਲ ਦਾ ਹੋਊਗਾ ਸਾਡੇ ਕੋਲ। ਕੱਪੜਾ ਪੂਰੀ ਵਧੀਆ ਬ੍ਰਾਂਡ ਦਾ ਕੱਪੜਾ ਵੇਚਦੇ ਆ, ਵਧੀਆ ਕੁਆਲਿਟੀ ਦੇ ਉੱਤੇ ਸਾਰਾ ਜੀ। ਸੇਲ ਮੇਲੇ ਦੇ ਉੱਤੇ ਜੀ ਰੇਟ ਘਟਾ ਕੇ ਸਿਰਫ ਸੱਤ ਸੌ ਤੇ ਅੱਸੀ ਰੁਪਏ ਕਰਤਾ ਜੀ ਰੇਟ ਦਾ। ਏਕੇ ਟੈਕਸ ਮਿਲ ਦਾ ਕੱਪੜਾ ਬਿਲਕੁਲ ਬਰਬਰੀ ਕਾਟਨ ਸੱਤ ਸੌ ਅੱਸੀ ਰੁਪਏ ਦੀ ਕਰਤੀ ਜੀ ਇਹ। ਬਾਜ਼ਾਰ 'ਚ ਵਿਕੇ ਬਾਰਾਂ ਸੌ ਦਾ, ਵਿਕੇ ਤੇਰਾਂ ਸੌ ਦਾ, ਸਾਡਾ ਰੇਟ ਸਿਰਫ ਸੱਤ ਸੌ ਅੱਸੀ ਕਰਤਾ ਜੀ ਇਹ। ਪਹਿਲਾਂ ਆਪਣੇ ਕੋਲੇ ਸੇਲ ਦਿੱਤੀ ਸਾਢੇ ਅੱਠ ਸੌ ਰੁਪਏ ਰੇਟ ਸੀਗਾ ਜੀ। ਮਾਲ ਇਕੱਠਾ ਕੁਆਂਟੀਟੀ 'ਚ ਲੈਣ ਤੋਂ ਬਾਅਦ ਰੇਟ ਘਟਾ ਤੇ ਇਹਦੇ। ਡਿਜ਼ਾਈਨ ਦੇਖੀ ਚਲੋ, ਇੱਕ ਤੋਂ ਇੱਕ ਸ਼ਾਨਦਾਰ ਡਿਜ਼ਾਈਨ ਇਹਦੇ ਵਿੱਚ ਸੱਤ ਸੌ ਅੱਸੀ ਰੁਪਈਆ ਦੇ ਵਿੱਚ। ਆਹ ਦੇਖੋ ਜੀ ਡਿਜ਼ਾਈਨਿੰਗ, ਪੂਰੇ ਟੌਪ ਦੇ ਡਿਜ਼ਾਈਨ ਆਏ ਹੋਏ ਨੇ ਸਾਰੇ ਦੇ ਵਿੱਚ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਸਾਰਾ ਬਿਲਕੁਲ ਏਕੇ ਟੈਕਸ ਮਿਲ ਦਾ ਕੱਪੜਾ ਜੀ ਇਹ ਸਾਰਾ ਮੈਚਿੰਗ ਸੂਟ ਬਰਬਰੀ ਕਾਟਨ ਸੱਤ ਸੌ ਅੱਸੀ ਰੁਪਇਆ ਸੂਟ ਕਰਤਾ ਜੀ ਇਹ। ਬਿਲਕੁਲ ਖਿੱਚਵੇਂ ਰੇਟਾਂ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, ਪੂਰੇ ਫਾਇਦੇ ਨਾਲ ਸੌਦੇ ਵੇਚ ਰਹੇ ਸਾਰੇ ਜੀ। ਆਹ ਦੇਖੋ ਡਿਜ਼ਾਈਨਿੰਗ ਦੇਖੀ ਚਲੋ ਜੀ, ਹਰ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਕਲਰਾਂ ਦੇ ਚ ਮਾਲ ਆਇਆ ਹੋਇਆ ਜੀ ਬਿੱਲ ਬਣੀ ਸਪੈਸ਼ਲ।
ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਜੀ। ਸੱਤ ਸੌ ਅੱਸੀ ਰੁਪਏ ਸੂਟ ਕਰਤਾ ਜੀ ਇਹ ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ। ਕਰਵਾ ਚੌਥ ਸੇਲ ਮੇਲਾ ਚੱਲ ਪਿਆ ਜੀ। ਸਪੈਸ਼ਲ ਫੈਂਸੀ ਸੂਟ, ਕਲਰ ਦੇਖੋ ਸਾਰੇ ਕਿੰਨੇ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਇਹਦੇ ਵਿੱਚ ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ ਸਾਰੇ। ਬਿਲਕੁਲ ਰੇਟ ਘਟਾ ਕੇ ਸੱਤ ਸੌ ਅੱਸੀ ਰੁਪਇਆ ਸੂਟ ਕਰਤਾ ਜੀ ਇਹ। ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਆਏ ਹੋਏ ਸਾਰੇ ਜੀ, ਬਿਲਕੁਲ ਨਵੇਂ ਡਿਜ਼ਾਈਨ, ਫੈਂਸੀ ਡਿਜ਼ਾਈਨ ਆ ਗਏ ਜੀ। ਜਿਹੜੇ ਪਹਿਲਾਂ ਕਲਰ ਆਏ ਸਾਰੇ ਖਤਮ ਹੋ ਗਏ ਤਕਰੀਬਨ, ਸਾਰਾ ਨਵੇਂ ਕਲਰਾਂ ਦੇ ਵਿੱਚ ਮਾਲ, ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਕਲਰ ਆ ਗਏ ਸਾਰੇ ਇਹਦੇ ਵਿੱਚ। ਬਿਲਕੁਲ ਫੈਂਸੀ ਕਲਰਾਂ 'ਚ ਮਾਲ ਆ ਗਿਆ ਸਾਰਾ ਜੀ ਇਹ। ਫੈਂਸੀ ਕਲਰਾਂ ਦੇ ਵਿੱਚ ਬਰਬਰੀ ਕਾਟਨ ਸੱਤ ਸੌ ਅੱਸੀ ਰੁਪਈਆ ਦਾ ਸੂਟ ਕਰਤਾ ਜੀ, ਸੱਤ ਸੌ ਅੱਸੀ ਰੁਪਈਆ ਦਾ। ਆਨਲਾਈਨ ਮੰਗਾਉਣਾ ਹੋਵੇ ਤਾਂ ਦੋ ਸੂਟ ਮੰਗਾਓ ਜੀ ਇਕੱਠੇ ਸਾਥੋਂ, ਡਿਲੀਵਰੀ ਫ੍ਰੀ ਕਰਾਂਗੇ। ਦੋ ਸੂਟ ਜੇ ਮੰਗਾਉਣੇ ਤਾਂ ਇਕੱਠੇ, ਡਿਲੀਵਰੀ ਖਰਚਾ ਫ੍ਰੀ ਕਰ ਦਿਆਂਗੇ ਜੀ। ਸਪੈਸ਼ਲ ਆਫਰ ਹੈ ਜੀ ਇਹ ਸੇਲ ਵੇਲੇ ਦੇ ਉੱਤੇ ਜੀ। ਦੋ ਸੂਟ ਇਕੱਠੇ ਮੰਗਾਉਣੇ ਹੋਣ, ਡਿਜ਼ਾਈਨ ਵੱਖੋ ਵੱਖਰੇ, ਜਿਹੜੇ ਮਰਜ਼ੀ ਮੰਗਾ ਸਕਦੇ ਉਹਦੇ ਵਿੱਚ, ਤੇ ਡਿਲੀਵਰੀ ਫ੍ਰੀ ਕਰ ਦਿਆਂਗੇ ਜੀ। ਐਡਰੈਸ ਲਿਖ ਕੇ ਭੇਜੋ ਤੇ ਸਾਮਾ ਸੂਟ ਤੇ ਸਾਮਾ ਡਿਜ਼ਾਈਨ ਆਊਗਾ ਜੀ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਸਾਰੇ ਜੀ। ਆ ਦੇਖੋ ਜੀ, ਰੰਗ ਤਾਂ ਡਿਜ਼ਾਈਨ ਬਹੁਤ ਆਏ ਹੋਏ ਸਾਰੇ ਦੇ ਵਿੱਚ। ਸਿਰਫ ਸੱਤ ਸੌ ਅੱਸੀ ਰੁਪਿਆ ਸੂਟ ਕਰਤਾ ਜੀ ਬਰਬਰੀ ਕਾਟਨ ਦਾ। ਮਾਰਕੀਟ 'ਚ ਵਿਕੇ ਬਾਰਾਂ ਸੌ ਦਾ, ਵਿਕੇ ਤੇਰਾਂ ਸੌ ਦਾ, ਸਾਡਾ ਰੇਟ ਸਿਰਫ ਸੱਤ ਸੌ ਅੱਸੀ ਰੁਪਏ ਜੀ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।